ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਹਾਜ਼ਰ ਹੋਏ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਦੂਸਰਾ ਬੇਨਤੀ ਇਹ ਹੈ ਕਿ ਪਿਛਲੇ ਕਈ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਪਿੰਡਾਂ ਵਿੱਚ ਵੱਖ-ਵੱਖ ਕਿਸਮ ਦੇ ਨਜਾਇਜ਼ ਪਰਚੇ ਨੇ ਜਿਹੜੇ ਸਰਕਾਰ ਦੀ ਸ਼ਹਿ 'ਤੇ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ। ਔਰ ਹੁਣ ਇੱਕ ਅੱਜ ਦੋ ਦਿਨ ਤਿੰਨ ਦਿਨ ਪਹਿਲਾਂ ਇੱਕ ਤਾਜ਼ਾ ਘਟਨਾ ਨੰਗਲ ਪਿੰਡ ਦੀ ਜੋ ਵਾਪਰੀ ਹੈ, ਉਸ ਨੂੰ ਕਿਸ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਤੇ ਹਕੀਕਤ ਕੀ ਹੈ, ਮੈਂ ਉਹਦੇ ਸੰਬੰਧ ਵਿੱਚ ਤੁਹਾਡੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਜੋ ਮੇਰਾ ਖਿਆਲ ਅਠਾਰਾਂ ਤਰੀਕ ਦਾ ਸ਼ਾਇਦ ਪਰਚਾ ਦਰਜ ਹੋਇਆ ਨੰਗਲ ਤਿੰਨ ਸਾਡੇ ਨੌਜਵਾਨ ਵੀਰਾਂ ਤੇ, ਉਹ ਪਰਚਾ ਇਰਾਦਾ ਕਤਲ ਦਾ ਪਰਚਾ, ਜਿਹੜੀ ਧਾਰਾ ਪਹਿਲਾਂ ਤਿੰਨ ਸੌ ਸੱਤ ਗਿਣੀ ਜਾਂਦੀ ਸੀ, ਅੱਜ ਸ਼ਾਇਦ ਉਹਨੂੰ ਤਬਦੀਲ ਕਰਕੇ ਇੱਕ ਸੌ ਉੱਨੀ ਕਰ ਦਿੱਤਾ ਗਿਆ, ਤੇ ਉਸ ਧਾਰਾ ਦੇ ਤਹਿਤ ਇਹ ਪਰਚਾ ਜਿਹੜਾ ਦਰਜ ਕੀਤਾ ਗਿਆ। ਔਰ ਅਸੀਂ ਉਹਦੀ ਜਾਣਕਾਰੀ ਇਹ ਦੱਸਣਾ ਚਾਹੁੰਦੇ ਹਾਂ, ਇਹ ਪਰਚਾ ਟੋਟਲੀ ਨਜਾਇਜ਼ ਤੌਰ 'ਤੇ ਪਰਚਾ ਦਰਜ ਕੀਤਾ ਗਿਆ। ਔਰ ਇਹ ਕਿ ਪਹਿਲੀ ਵਧੀਕੀ ਨਹੀਂ ਹੈ ਜਿਹੜੀ ਨੰਗਲ ਪਿੰਡ 'ਚ ਹੋਈ ਹੈ। ਅੱਜ ਤੋਂ ਸਾਲ ਪਹਿਲਾਂ ਜਦੋਂ ਪੰਚਾਇਤ ਚੋਣਾਂ ਹੋਈਆਂ, ਉਸ ਸਮੇਂ ਵੀ ਰਾਤ ਨੂੰ ਤਕਰੀਬਨ ਪੰਜ ਸੌ ਵੋਟ ਆ ਨੰਗਲ ਪਿੰਡ ਦੀ, ਔਰ ਰਾਤ ਨੂੰ ਇੱਕ ਵਜੇ ਦੇ ਕਰੀਬ ਉਹ ਰਿਜ਼ਲਟ ਡਿਕਲੇਅਰ ਕਰਕੇ ਧੱਕੇ ਨਾਲ ਉਹਨਾਂ ਨੂੰ ਸਰਪੰਚ ਬਣਾਇਆ ਗਿਆ ਔਰ ਵੋਟਾਂ ਪਾੜੀਆਂ ਗਈਆਂ, ਬੈਲਟ ਪੇਪਰ ਪਾੜੇ ਗਏ। ਔਰ ਉਹ ਬੈਲਟ ਪੇਪਰ ਪਾੜਿਆਂ ਦੀ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਜਾਂ ਰਿਟਰਨਿੰਗ ਅਫਸਰ ਨੇ ਉਹਦੀ ਜਿਹੜੀ ਰਿਪੋਰਟ ਹੈ ਉਹ ਵੀ ਐਸ ਡੀ ਐਮ ਸਾਹਿਬ ਨੂੰ ਦਿੱਤੀ, ਪਰੰਤੂ ਜਦੋਂ ਨਹੀਂ ਪ੍ਰਸ਼ਾਸਨ ਨੇ ਕੋਈ ਸਰਕਾਰੀ ਦਬਾਅ ਹੇਠ ਕੰਮ ਕੀਤਾ ਜਾਂ ਅਮਲ ਕੀਤਾ, ਤਾਂ ਨਗਰ ਦੇ ਜਿਹੜੇ ਸੱਜਣ ਨੇ ਉਸ ਵਧੀਕੀ ਦੇ ਖਿਲਾਫ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਔਰ ਮਾਨਯੋਗ ਹਾਈ ਕੋਰਟ ਨੇ ਪਰਚਾ ਦਰਜ ਕਰਨ ਦੀ ਹਦਾਇਤ ਕੀਤੀ ਔਰ ਉਹ ਪਰਚਾ ਇਹਨਾਂ ਸੱਜਣਾਂ ਤੇ ਦਰਜ ਹੋਇਆ। ਆ ਪਰਚੇ ਦੀ ਕਾਪੀਆਂ ਨੇ, ਜਿਹੜਾ ਪਰਚਾ ਇਹਨਾਂ ਤੇ ਦਰਜ ਹੋਇਆ।
ਕਿਹਨਾਂ ਕਿਹਨਾਂ ਤੇ ਪਰਚਾ ਦਰਜ ਹੋਇਆ ਸਰ? ਉਹ
ਆਹੀ ਇਹਨਾਂ ਤੇ ਹੋਊਗਾ, ਮਨਪ੍ਰੀਤ ਸਿੰਘ ਉਹਨਾਂ ਤੇ ਜਿਹੜਾ ਸਰਪੰਚ ਆ ਹੁਣ ਮੌਜੂਦਾ। ਔਰ ਹਾਂ, ਔਰ ਉਸੇ ਪਰਚੇ ਦੇ ਸਬੰਧ 'ਚ ਹੀ ਜਿਹੜੀ ਹੈ ਹਾਈ ਕੋਰਟ ਉਸੇ ਦਿਨ ਤਰੀਕ ਸੀ, ਹਾਈ ਕੋਰਟ ਦੀ ਪੇਸ਼ੀ ਤੋਂ ਉੱਥੋਂ ਦੋਨੋਂ ਧਿਰਾਂ ਨੇ ਜਿਹੜੀਆਂ ਉਹ ਆ ਰਹੀਆਂ ਸੀ ਔਰ ਕੋਈ ਝਗੜਾ ਨਹੀਂ। ਇਹਨਾਂ ਦੀ ਖੜੀ ਗੱਡੀ 'ਚ ਜਾ ਕੇ ਉਹਨਾਂ ਨੇ ਮੁੱਕੀ ਮਾਰੀ ਹੈ। ਇਹਨਾਂ ਦੀ ਗੱਡੀ ਦੇ ਸ਼ੀਸ਼ੇ ਵੀ ਫੁੱਟੇ ਨੇ ਔਰ ਉਹ ਸ਼ੀਸ਼ਾ ਫੁੱਟਣ ਨਾਲ ਜਿਹੜੀ ਸੱਟ ਹੈ ਉਹਨਾਂ ਦੇ ਲੱਗੀ ਹੈ। ਔਰ ਪਰਚਾ ਅਟੈਕ ਉਹਨਾਂ ਨੇ ਕੀਤਾ ਔਰ ਪਰਚਾ ਜਿਹੜਾ ਹੈ ਸਾਡੇ ਬੰਦਿਆਂ ਤੇ ਹੀ, ਉਹਨਾਂ ਬੰਦਿਆਂ ਤੇ ਵਿਚਾਰਿਆਂ ਤੇ ਜਿਹੜੇ ਜਿਨ੍ਹਾਂ ਜਿਨ੍ਹਾਂ ਦੀ ਗੱਡੀ ਭੰਨੀ ਗਈ, ਉਹਨਾਂ ਦੀ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਪੁਲਿਸ ਨੇ ਦਰਜ ਕੀਤਾ। ਸੋ ਮੈਂ ਸਮਝਦਾ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਫਰਜ਼ ਵੀ ਬਣਦਾ, ਚਾਹੇ ਕੋਈ ਚੁਣਿਆ ਹੋਇਆ ਐਮ ਐਲ ਏ ਹੈ, ਚਾਹੇ ਮੌਕੇ ਦਾ ਕੋਈ ਅਫਸਰ ਹੈ, ਐਸ ਐਚ ਓ ਹੈ, ਐਸ ਐਸ ਪੀ ਸਾਹਿਬ ਨੇ, ਸਾਰਿਆਂ ਦੀ ਡਿਊਟੀ ਇਹ ਬਣਦੀ ਹੈ ਕਿ ਇਨਸਾਫ ਦੇਣ। ਜੇ ਲੋਕਾਂ ਨੂੰ ਨਾ ਚੁਣੇ ਹੋਏ ਨੁਮਾਇੰਦਿਆਂ ਤੋਂ ਇਨਸਾਫ ਮਿਲੇ, ਨਾ ਪ੍ਰਸ਼ਾਸਨ ਤੋਂ ਇਨਸਾਫ ਮਿਲੇ, ਫਿਰ ਲੋਕ ਕਿੱਥੇ ਜਾਣਗੇ? ਫਿਰ ਲੋਕਾਂ ਕੋਲੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ। ਸੋ ਇਸ ਕਰਕੇ ਇਨਸਾਫ ਕਿੰਨਾ ਮਹਿੰਗਾ ਹੋ ਗਿਆ, ਇਹ ਆਮ ਲੋਕਾਂ ਦੀ ਪਹੁੰਚ ਤੋਂ ਕਿੰਨਾ ਕੁ ਦੂਰ ਹੋ ਗਿਆ, ਆਪਾਂ ਸਾਰੇ ਇਸ ਗੱਲ ਨੂੰ ਮਹਿਸੂਸ ਕਰ ਸਕਦੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਹਾਈ ਕੋਰਟ ਦਾ ਕਿ ਉਹਨਾਂ ਨੇ ਇਸ ਨੂੰ ਗੰਭੀਰਤਾ ਨਾਲ ਲੈ ਕੇ ਉਹ ਪਰਚਾ ਦਰਜ ਕਰਵਾਇਆ। ਪਰੰਤੂ ਹੁਣ ਇਹ ਜੋ ਨਜਾਇਜ਼ ਪਰਚਾ ਹੋਇਆ, ਅਸੀਂ ਇਹਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਔਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਅਲਟੀਮੇਟਮ ਦਿੰਦੇ ਹਾਂ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜੇ ਨਜਾਇਜ਼ ਦਰਜ ਕੀਤਾ ਹੋਇਆ ਪਰਚਾ ਇਹਨਾਂ ਨੇ ਕੈਂਸਲ ਨਾ ਕੀਤਾ ਤਾਂ ਅਸੀਂ ਤਿੰਨ ਦਸੰਬਰ ਨੂੰ ਐਸਐਸਪੀ ਦਫ਼ਤਰ ਵਿਖੇ ਪਾਰਟੀ ਵੱਲੋਂ ਬਹੁਤ ਵੱਡੇ ਪੱਧਰ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੀਆਂ ਵਧੀਕੀਆਂ ਮਲੇਰਕੋਟਲਾ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਦੀ ਡਿਊਟੀ ਲੋਕਾਂ ਨੂੰ ਇਨਸਾਫ ਦੇਣਾ, ਲੋਕਾਂ ਦੇ ਹੱਕਾਂ ਦੀ ਰਾਖੀ ਕਰਨਾ, ਹੱਕ ਸੱਚ ਦੀ ਪਛਾਣ ਕਰਨਾ, ਨਾ ਕਿ ਸਿਆਸੀ ਦਬਾਅ ਹੇਠ ਉਹਨਾਂ ਪਦਵੀਆਂ ਤੇ ਬੈਠ ਕੇ ਤੁਸੀਂ ਵਧੀਕੀਆਂ ਕਰੋ। ਔਰ ਤੁਹਾਨੂੰ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਉਹਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ ਤਿੰਨ ਸੌ ਸੱਤ ਦੇ ਪਰਚੇ ਦੀ ਜਾਂ ਜਿਹੜੀ ਧਾਰਾ ਬਦਲ ਗਈ ਹੁਣ ਉਹਨੂੰ ਉਹਦਾ ਰੂਪ ਬਦਲ ਗਿਆ, ਇਰਾਦਾ ਕਤਲ ਦੇ ਪਰਚੇ ਦਾ ਇੱਕ ਆਮ ਗਰੀਬ ਲੋਕਾਂ ਨੂੰ ਉਹਨੂੰ ਭੁਗਤਣਾ ਕਿੰਨਾ ਕੁ ਔਖਾ ਹੁੰਦਾ, ਕਿੱਥੋਂ ਕਿੱਥੋਂ ਜਾ ਕੇ ਉਹਦੀਆਂ ਨਜਾਇਜ਼ ਪਰਚਿਆਂ ਜ਼ਮਾਨਤਾਂ ਹੋਣੀਆਂ ਨੇ, ਹੋਣੀਆਂ ਨੇ ਕਿ ਨਹੀਂ ਹੋਣੀਆਂ ਨੇ, ਔਰ ਕਿੰਨਾ ਉਹਨਾਂ ਗਰੀਬ ਲੋਕਾਂ ਦੀ ਮਾਨਸਿਕ ਤੌਰ ਤੇ ਉਹਨਾਂ ਨੇ ਉਸ ਕਸ਼ਟ ਚੋਂ ਲੰਘਣਾ, ਉਸ ਚੀਜ਼ ਦਾ ਉਹਨਾਂ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਜਿਹੜੇ ਉਹਨਾਂ ਕੁਰਸੀਆਂ ਤੇ ਬੈਠੇ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਨੱਕ ਥੱਲੇ ਇਹ ਚੀਜ਼ਾਂ ਹੋ ਰਹੀਆਂ, ਤੁਸੀਂ ਇਸ ਦੇ ਜ਼ਿੰਮੇਵਾਰ ਹੋ ਨਹੀਂ ਹੋ, ਮੈਂ ਨਹੀਂ ਇਸ ਗੱਲ ਦਾ ਗੱਲ 'ਚ ਪੈਂਦਾ, ਪਰੰਤੂ ਜੇ ਤੁਸੀਂ ਤੁਸੀਂ ਦਬਾਅ ਹੇਠ ਵੀ ਕਰਿਆ, ਤੁਹਾਡੀ ਆਤਮਾ ਨਾ ਵੀ ਮੰਨਦੀ ਹੋਵੇ, ਪਰੰਤੂ ਤੁਸੀਂ ਇਹ ਜੋ ਕੀਤਾ ਇਹਦੇ ਲੇਖੇ ਹਰ ਵਿਅਕਤੀ ਨੂੰ ਆਪੋ ਆਪਣੇ ਢੰਗ ਨਾਲ ਦੇਣੇ ਪੈਣੇ ਨੇ। ਇਸ ਕਰਕੇ ਪੂਰਨ ਰੂਪ ਵਿੱਚ ਤੁਹਾਡਾ ਫਰਜ਼ ਬਣਦਾ ਕਿ ਇਸਦੀ ਤਫਤੀਸ਼ ਕਰੋ, ਤਫਤੀਸ਼ ਕਰਕੇ ਇਸ ਇਹਨੂੰ ਕੈਂਸਲ ਕਰੋ ਔਰ ਕੈਂਸਲ ਕਰਕੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਦਿਓ। ਹਕੀਕਤ ਦੀ ਜਾਂਚ ਕਰੋ, ਛਾਣਬੀਣ ਕਰੋ, ਜੋ ਹਕੀਕਤ ਘਟਨਾ ਵਾਪਰੀ ਹੈ ਉਹਦੀ ਕਾਰਵਾਈ ਕਰੋ, ਨਾ ਕਿ ਕਿ ਤੁਸੀਂ ਇੱਕ ਝੂਠਾ ਪਰਚਾ ਦਰਜ ਕਰਕੇ ਕਿਸੇ ਵਿਅਕਤੀਆਂ ਤੇ ਇਰਾਦਾ ਕਤਲ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਐਡੇ ਵੱਡੇ ਸੰਕਟ 'ਚ ਪਾਵੋ। ਇਹ ਮੈਂ ਸਮਝਦਾ ਪੁਲਿਸ ਪ੍ਰਸ਼ਾਸਨ ਤੇ ਵੀ ਇੱਕ ਸਵਾਲੀਆ ਚਿੰਨ੍ਹ ਹੈ, ਇੱਕ ਧੱਬਾ, ਜਿਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਔਰ ਜੇ ਨਾ ਪੁਲਿਸ ਪ੍ਰਸ਼ਾਸਨ ਇਹਦੇ ਤੇ ਕੋਈ ਅਮਲ ਕੀਤਾ ਤਾਂ ਮੈਂ ਆਪ ਇਸ ਕੇਸ ਦੀ ਪੈਰਵਾਈ ਕਰਕੇ ਇੰਟਰਸਟ ਲੈ ਕੇ ਅਸੀਂ ਤਿੰਨ ਦਸੰਬਰ ਨੂੰ ਐਸਐਸਪੀ ਦਫ਼ਤਰ ਵਿਖੇ ਇੱਕ ਵੱਡਾ ਧਰਨਾ ਜਿਹੜਾ ਰੱਖਾਂਗੇ, ਤਾਂ ਕਿ ਪੁਲਿਸ ਦੀ ਕਾਰਗੁਜ਼ਾਰੀ ਦਾ ਜਿਹੜਾ ਲੋਕਾਂ ਦੇ ਸਾਹਮਣੇ ਨੰਗੀ ਕਰ ਸਕੇ। ਪੰਜਾਬ ਦੇ ਬਹੁਤ ਮਸਲੇ ਨੇ। ਪੰਜਾਬ ਕੋਈ ਇਕੱਲੇ ਪੁਲਿਸ ਕੋਈ ਇਕੱਲੇ ਝੂਠੇ ਪਰਚੇ ਦਰਜ ਕਰਨ ਨੂੰ ਨਹੀਂ ਰੱਖੀ ਹੋਈ ਪੋਲੀਟੀਕਲ ਲੀਡਰਾਂ ਦੇ ਕਹੇ ਤੇ, ਉਹਨਾਂ ਦੇ ਅਕਾਮਾਂ ਦੇ ਕਹੇ ਤੇ। ਪੁਲਿਸ ਲਈ ਨਸ਼ੇ, ਪੁਲਿਸ ਲਈ ਜੂਇਆਂ ਦੇ ਅੱਡੇ, ਪੁਲਿਸ ਲਈ ਹੋਰ ਬਹੁਤ ਕਿਸਮ ਦੇ ਕ੍ਰਾਈਮ ਹੋ ਰਹੇ ਨੇ, ਨਜਾਇਜ਼ ਕਿਸਮ ਦੇ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇ। ਉਹਨਾਂ ਵੱਲ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਧਿਆਨ ਕਰੋ, ਨਾ ਕਿ ਕਿਸੇ ਪੋਲੀਟੀਸ਼ੀਅਨਾਂ ਨੂੰ ਖੁਸ਼ ਕਰਨ ਲਈ ਤੁਸੀਂ ਲੋਕਾਂ ਤੇ ਨਜਾਇਜ਼ ਪਰਚੇ ਦਰਜ ਕਰੋ। ਸੋ ਇਸ ਕਰਕੇ ਮੈਂ ਫੇਰ ਇੱਕ ਵਾਰ ਐਸਐਸਪੀ ਸਾਹਿਬ ਨੂੰ ਗੁਜ਼ਾਰਿਸ਼ ਕਰਦਾ ਕਿ ਆਪਦੀ ਜ਼ਮੀਰ ਦੀ ਆਵਾਜ਼ ਤੋਂ ਕੰਮ ਲੈ ਕੇ ਇਸ ਪਰਚੇ ਨੂੰ ਕੈਂਸਲ ਕਰਨ ਔਰ ਸਾਡੇ ਇਹਨਾਂ ਪੀੜਤ ਪਰਿਵਾਰਾਂ ਨੂੰ ਇਨਸਾਫ ਦੇਣ। ਨਹੀਂ ਤਾਂ ਫਿਰ ਅਸੀਂ ਪੂਰਨ ਰੂਪ ਵਿੱਚ ਸਾਰੇ ਇਲਾਕੇ ਦੇ ਸਹਿਯੋਗ ਨਾਲ ਤਿੰਨ ਦਸੰਬਰ ਨੂੰ ਐਸਐਸਪੀ ਦਫ਼ਤਰ ਮਲੇਰਕੋਟਲਾ ਵਿਖੇ ਇੱਕ ਵਿਸ਼ਾਲ ਧਰਨਾ ਜਿਹੜਾ ਰੋਸ ਧਰਨੇ ਦੇ ਰੂਪ ਵਿੱਚ ਲਾਵਾਂਗੇ, ਤਾਂ ਕਿ ਸਮੁੱਚੇ ਪੰਜਾਬ 'ਚ ਇਸ ਗੱਲ ਦਾ ਪਤਾ ਲੱਗੇ ਕਿ ਮਲੇਰਕੋਟਲਾ ਪੁਲਿਸ ਦੀ ਕਾਰਗੁਜ਼ਾਰੀ ਲੋਕਾਂ ਪ੍ਰਤੀ ਕੀ ਹੈ। ਧੰਨਵਾਦ ਜੀ।
ਬਾਈ ਜੀ, ਰਾਜਨੀਤੀ ਦਬਾਅ ਥੱਲੇ ਪਰਚਾ ਦਰਜ ਕੀਤਾ?
ਸੌ ਪਰਸੈਂਟ ਰਾਜਨੀਤਿਕ ਦਬਾਅ ਥੱਲੇ ਪਰਚਾ ਹੋਇਆ ਔਰ ਪ੍ਰਸ਼ਾਸਨ ਚਾਹੇ ਨਾ ਵੀ ਚਾਹੁੰਦਾ ਹੋਇਆ ਸੀ, ਪਰ ਦਬਾਅ ਹੇਠ ਕੰਮ ਕਰਨਾ ਵੀ ਮੈਂ ਸਮਝਦਾ ਏਡੇ ਵੱਡੇ ਰੁਤਬਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ।
ਪਰ ਇਹ ਸਰਕਾਰ ਤਾਂ ਸਰ ਕਹਿ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਪਰਚਿਆਂ ਦੀ ਜਾਂ ਹੋਰ।
ਮੈਂ ਇਕੱਲੇ ਨੰਗਲ ਪਿੰਡ ਦੀ ਤੁਹਾਨੂੰ ਉਦਾਹਰਨ ਦਿੱਤੀ ਹੈ, ਮੈਂ ਤੁਹਾਨੂੰ ਹੋਰ ਕਿੰਨੇ ਪਿੰਡਾਂ ਦੀ ਕਹਾਣੀਆਂ ਦੱਸ ਸਕਦਾ। ਰਹੀੜੇ ਪਿੰਡ 'ਚ ਪਰਚਾ ਦਰਜ ਹੋਇਆ ਦਸ ਬੰਦਿਆਂ ਤੇ, ਸੌ ਪਰਸੈਂਟ ਨਜਾਇਜ਼ ਪਰਚਾ, ਔਰ ਸਰਵਰਪੁਰ ਹੋਇਆ। ਮੈਂ ਤੁਹਾਨੂੰ ਕਿੰਨੇ ਪਿੰਡਾਂ ਦੀ ਕਹਾਣੀਆਂ ਦੱਸਾਂ ਜਿਹੜੇ ਪਿੰਡਾਂ 'ਚ ਨਜਾਇਜ਼ ਪਰਚੇ ਹੋ ਰਹੇ ਨੇ। ਸੋ ਮੇਰਾ ਮਤਲਬ ਹੈ ਕੋਈ ਵੀ ਰੁਤਬੇ ਤੇ ਪੁਲਿਸ ਪ੍ਰਸ਼ਾਸਨ ਦੇ ਕਿਸੇ ਵੀ ਵੱਡੇ ਤੋਂ ਵੱਡੇ ਰੁਤਬੇ ਤੇ ਕੋਈ ਅਫਸਰ ਬੈਠਾ, ਉਹਨਾਂ ਨੂੰ ਆਪਦੀਆਂ ਪੋਸਟਿੰਗਾਂ ਨੂੰ ਸਹੀ ਰੱਖਣ ਲਈ ਕਿਸੇ ਪੋਲੀਟੀਸ਼ੀਅਨਾਂ ਦੇ ਕਹੇ ਤੇ ਇਹ ਨਜਾਇਜ਼ ਕੰਮ ਨਹੀਂ ਕਰਨੇ ਚਾਹੀਦੇ। ਮੈਂ ਸਮਝਦਾ ਬਹੁਤ ਵੱਡੀ ਉਸ ਕੁਰਸੀ ਨਾਲ ਵੀ ਬੇਇਨਸਾਫੀ ਆ। ਮੈਨੂੰ ਇਹ ਵੀ ਪਤਾ ਲੱਗਿਆ ਵੀ ਸ਼ਾਇਦ ਅਫਸਰ ਨਾ ਵੀ ਚਾਹੁੰਦੇ ਹੁਣ ਦਬਾਅ ਨਾ ਕਰਾਇਆ ਗਿਆ, ਪਰ ਦਬਾਅ ਮੰਨਣਾ ਇਹ ਵੀ ਮੈਂ ਸਮਝਦਾ ਉਸ ਚੇਅਰ ਦੀ ਜਿਹੜੀ ਹੈ ਉਹਦੀ ਗਰਿਮਾ ਨੂੰ ਅਸੀਂ ਕਿਤੇ ਨਾ ਕਿਤੇ ਧੱਬਾ ਲਾਉਂਦੇ ਹਾਂ। ਇਸ ਗੱਲ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਔਰ ਇਹ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਇਹ ਪਰਚਾ ਕੈਂਸਲ ਕਰਕੇ ਪੀੜਤਾਂ ਨੂੰ ਇਨਸਾਫ ਦੇਣਾ ਚਾਹੀਦਾ।
ਬਾਈ ਜੀ, ਜਿਹੜਾ ਧਰਨਾ ਲਾ ਰਹੇ ਹੋ ਜੀ, ਇਹ ਫਿਰ ਇਨਸਾਫ ਤੋਂ ਬਾਅਦ ਚੱਕੋਗੇ ਜੀ? ਜੇ ਇਨਸਾਫ
ਅਸੀਂ ਮੀਟਿੰਗ ਸੱਦਾਂਗੇ ਦੋ ਤਿੰਨ ਦਿਨਾਂ ਬਾਅਦ, ਇੱਕ ਹਫਤਾ ਅਸੀਂ ਉਹਨਾਂ ਨੂੰ ਟਾਈਮ ਦਿੰਦੇ ਹਾਂ ਔਰ ਮੈਂ ਐਸਐਸਪੀ ਸਾਹਿਬ ਨੂੰ ਮਿਲ ਕੇ ਵੀ ਇਹ ਗੁਜ਼ਾਰਿਸ਼ ਕਰੂੰਗਾ ਵੀ ਜੇ ਤੁਸੀਂ ਇਹਨੂੰ ਨਹੀਂ ਕੈਂਸਲ ਕਰੋਗੇ, ਤੁਹਾਨੂੰ ਇੱਕ ਹਫਤੇ ਦਾ ਟਾਈਮ ਦਿੱਤਾ, ਤਾਂ ਨਹੀਂ ਅਸੀਂ ਪਰਚਾ ਜਿਹੜਾ ਹੈ ਧਰਨਾ ਤੁਹਾਡੇ ਦਫ਼ਤਰ ਮੂਹਰੇ ਲਾਵਾਂਗੇ ਔਰ ਉਹਨੂੰ ਵਿਸ਼ਾਲ ਪੱਧਰ ਤੇ ਅਸੀਂ ਸਾਰੇ ਪੰਜਾਬ 'ਚ ਉਹਦੀ ਚਰਚਾ ਕਰਾਂਗੇ ਕਿ ਆਹ ਕਰਤੂਤ ਹੈ ਜਿਹੜੀ ਜ਼ਿਲ੍ਹੇ 'ਚ ਹੋ ਰਹੀ ਹੈ।
ਠੀਕ ਹੈ ਜੀ।
ਸੋ ਮੈਂ ਹੋਰ ਵੀ ਬੜੀਆਂ ਘਟਨਾਵਾਂ ਨੇ, ਮੈਂ ਨਸ਼ਿਆਂ ਦੀਆਂ ਮੇਰੇ ਕੋਲੇ ਐਸੇ ਕੇਸ ਆ ਰਹੇ ਨੇ, ਕਿਸੇ ਵਿਅਕਤੀ ਨੂੰ ਕਿਹਾ ਜਾਂਦਾ, ਕਿਉਂਕਿ ਹਾਲਾਤ ਕੀ ਨੇ ਸਟੇਟ ਦੇ ਕਿ ਜਦੋਂ ਨਸ਼ਿਆਂ ਦੀ ਗੱਲ ਵੱਧ ਜਾਂਦੀ ਹੈ ਫਿਰ ਇਹ ਕਹਿੰਦੇ ਨੇ ਜੀ ਜਿਹੜੇ ਬੰਦਿਆਂ ਦੇ ਪੁਰਾਣਿਆਂ ਤੇ ਨਸ਼ੇ ਨੁਸ਼ਿਆਂ ਦੇ ਪਰਚੇ ਸੀਗੇ ਉਹਨਾਂ ਨੂੰ ਲੱਭੋ ਤੇ ਉਹਨਾਂ ਨੂੰ ਕਹੋ ਵੀ ਤੁਹਾਡੇ ਤੁਹਾਡੇ ਤੇ ਇਹਨਾਂ ਨਾਲ ਨਸ਼ੇ ਦਾ ਪਰਚਾ ਕਰਨਾ। ਮੇਰੇ ਕੋਲੇ ਦੋ ਕੇਸ ਆਏ ਨੇ ਜਿਨ੍ਹਾਂ ਬੰਦਿਆਂ ਨੂੰ ਕਿਹਾ ਗਿਆ ਵੀ ਤੁਹਾਡੇ ਤੇ ਥੋੜ੍ਹਾ ਮੋੜਾ ਕੇਸ ਪਾ ਕੇ ਤੁਹਾਨੂੰ ਸ਼ਾਮ ਨੂੰ ਘਰੇ ਭੇਜ ਦਾਂਗੇ। ਇਹ ਕੀ ਤਰੀਕਾ ਹੋਇਆ? ਇੱਕ ਬੰਦੇ ਦੇ ਕੋਈ ਕਿਸੇ ਦਾ ਪੁਰਾਣਾ ਰਿਕਾਰਡ ਮਾੜਾ ਹੋ ਸਕਦਾ, ਅੱਜ ਜੇ ਉਹ ਬੰਦਾ ਸੁਧਰ ਕੇ ਸਹੀ ਕੰਮ ਕਰ ਰਿਹਾ ਤਾਂ ਤੁਸੀਂ ਕਾਗਜ਼ਾਂ ਦਾ ਘਰ ਪੂਰਾ ਕਰਨ ਲਈ ਜਾਂ ਸਰਕਾਰ ਨੂੰ ਪਰਚੇ ਦਿਖਾਉਣ ਲਈ ਉਹਨਾਂ ਬੰਦਿਆਂ ਤੇ ਫਿਰ ਪਰਚੇ ਦਰਜ ਕਰ ਰਹੇ ਹੋ। ਕਿਸੇ ਮਤਲਬ ਗੈਂਗਸਟਰਵਾਦ ਵਾਂਗੂ ਕਿਸੇ ਮਾੜੇ ਮੋਟੇ ਨਸ਼ੇ ਕੋਈ ਖਾਂਦਾ ਜਾਂ ਹੋਰ ਕਰਦਾ, ਕਿਸੇ ਦੇ ਲੱਤ 'ਚ ਗੋਲੀ ਮਾਰਤੀ, ਉਹਨੂੰ ਦਿਖਾਤਾ ਜੀ ਵੀ ਇਹ ਭੱਜਿਆ ਜਾਂਦਾ ਸੀ। ਇਹ ਕੀ ਇਹ ਕਰ ਰਹੀ ਹੈ ਪੰਜਾਬ ਪੁਲਿਸ? ਕਿੱਧਰ ਨੂੰ ਜਾ ਰਿਹਾ ਪੰਜਾਬ? ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਸੋਚਣਾ ਚਾਹੀਦਾ। ਸਹੀ ਮਾਇਨਿਆਂ 'ਚ ਤੁਸੀਂ ਕ੍ਰਾਈਮ ਨੂੰ, ਨਸ਼ਿਆਂ ਨੂੰ, ਇਹਨਾਂ ਚੀਜ਼ਾਂ ਨੂੰ ਕਿਵੇਂ ਠੱਲ ਪਾ ਸਕਦੇ ਹੋ, ਉਹਦੇ ਤੇ ਕੇਂਦਰਿਤ ਹੋ ਕੇ ਕੰਮ ਕਰੋ, ਨਾ ਕਿ ਆਪਾਂ ਖਾਨਾ ਪੂਰਤੀ ਕਰਕੇ ਸਰਕਾਰਾਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰੀਏ ਅਸੀਂ ਇੰਨੇ ਪਰਚੇ ਦਰਜ ਕਰਤੇ। ਪਰਚਿਆਂ ਦੇ ਅੰਕੜੇ ਆ ਭਗਵੰਤ ਮਾਨ ਜੀ ਦੀਆਂ ਜਿਹੜੀਆਂ ਬੱਸਾਂ ਦੇ ਮਗਰ ਵੀ ਲਿਖੇ ਹੁੰਦੇ ਨੇ ਵੀ ਇੰਨੇ ਪਰਚੇ ਅਸੀਂ ਨਸ਼ਿਆਂ ਦੇ ਦਰਜ ਕਰਤੇ। ਕਿੰਨੇ ਹਜ਼ਾਰਾਂ ਪਰਚੇ ਲਿਖੇ ਹੁੰਦੇ ਨੇ, ਪੜ੍ਹੇ ਹੋਣਗੇ ਤੁਸੀਂ ਵੀ ਪ੍ਰੈਸ ਨੇ, ਵੀ ਇੰਨੇ ਪਰਚੇ ਅਸੀਂ ਨਸ਼ਿਆਂ ਦੇ ਦਰਜ ਕਰਤੇ। ਕੀ ਉਹਨਾਂ ਪਰਚਿਆਂ ਨਾਲ ਪੰਜਾਬ 'ਚ ਨਸ਼ਾ ਘਟ ਗਿਆ? ਅਸੀਂ ਪਰਚਿਆਂ ਦੇ ਪੰਜਾਬ ਨੂੰ ਪਰਚਿਆਂ ਨਾਲ ਸੰਬੰਧ ਨਹੀਂ ਹੈ, ਪੰਜਾਬ ਪੰਜਾਬ ਨੂੰ ਕ੍ਰਾਈਮ ਤੇ ਨਸ਼ੇ ਰੋਕਣ ਨਾਲ ਸੰਬੰਧ ਹੈ। ਚਾਹੇ ਇੱਕ ਵੀ ਪਰਚਾ ਨਾ ਦਰਜ ਕਰਨ, ਪਰ ਪੰਜਾਬ 'ਚੋਂ ਨਸ਼ਾ ਤੇ ਕ੍ਰਾਈਮ ਖਤਮ ਕਰਨ। ਉਹ ਹੋ ਨਹੀਂ ਰਿਹਾ। ਤੁਸੀਂ ਅੰਕੜੇ ਦਿਖਾ ਕੇ ਲੋਕਾਂ ਨੂੰ ਆਪਾਂ ਗੁੰਮਰਾਹ ਕਰੀ ਜਾ ਰਹੇ ਹਾਂ। ਇਹੀ ਪਿਛਲੀਆਂ ਸਰਕਾਰਾਂ 'ਚ ਹੋ ਰਿਹਾ, ਇਹੀ ਇਹ ਕਰ ਰਹੇ ਨੇ, ਰਿਜ਼ਲਟ ਪੰਜਾਬ ਨੂੰ ਕੋਈ ਮਿਲ ਨਹੀਂ ਰਿਹਾ।